Khalsa College ਅੰਮ੍ਰਿਤਸਰ ਦੇ ਵਿਦਿਆਰਥੀ ਹਰਪ੍ਰੀਤ ਸਿੰਘ ਵੱਲੋਂ ਛੱਬੀ ਅਪ੍ਰੈਲ ਨੂੰ ਕੀਤੀ ਗਈ ਖੁਦਕੁਸ਼ੀ ਦੀ ਘਟਨਾ ਤੋਂ ਬਾਅਦ ਖਾਲਸਾ ਕਾਲਜ ਦੇ ਵਿਦਿਆਰਥੀਆਂ ਵੱਲੋਂ ਕਾਲਜ ਪ੍ਰਿੰਸੀਪਲ, ਰਜਿਸਟਰਾਰ ਅਤੇ ਖੇਤੀਬਾੜੀ ਵਿਭਾਗ ਦੀ ਮੁਖੀ ਨੂੰ ਗ੍ਰਿਫਤਾਰ ਦੀ ਕਰਨ ਦੀ ਮੰਗ ਨੂੰ ਲੈ ਕੇ ਦਿੱਤੇ ਜਾ ਰਹੇ ਧਰਨੇ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਬਾਅਦ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਆਗੂਆਂ ਨੇ ਵੀ ਸਮਰਥਨ ਦੇ ਦਿੱਤਾ ਹੈ। ਐਤਵਾਰ ਨੂੰ ਆਮ ਆਦਮੀ ਪਾਰਟੀ ਦੇ ਚੀਫ ਆਫ ਵਿਪ ਸੁਖਪਾਲ ਸਿੰਘ ਖਹਿਰਾ ਨੇ ਵਿਦਿਆਰਥੀਆਂ ਨਾਲ ਦੁੱਖ ਸਾਂਝਾ ਕੀਤਾ ਤੇ ਉਹਨਾਂ ਨੂੰ ਆਪ ਵੱਲੋਂ ਸਮਰਥਨ ਦੇਣ ਦਾ ਐਲਾਨ ਕੀਤਾ। ਕਾਂਗਰਸ ਦੇ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਵੀ ਐਤਵਾਰ ਨੂੰ ਵਿਦਿਆਰਥੀਆਂ ਦੇ ਨਾਲ ਬੈਠ ਕੇ ਧਰਨਾ ਦਿੱਤਾ।
ਬੜੇ ਦੁੱਖ ਦੀ ਗੱਲ ਹੈ ਕਿ students also becoming victims of, what should I say, high handedness of the college authorities. ਔਰ ਜਿਸ ਢੰਗ ਦੇ ਨਾਲ ਉਹ ਕਹਿੰਦੇ ਨੇ ਕਿ ਬੜਾ ਬ੍ਰਾਈਟ ਸਟੂਡੈਂਟ ਸੀ ਹਰਪ੍ਰੀਤ, ਬਹੁਤ ਕਾਬਲ ਸੀਗਾ ਔਰ ਬਿਮਾਰ ਵੀ ਰਿਹਾ- ਰਹਿੰਦਾ ਸੀਗਾ। ਉਹਨੂੰ ਅ, ਮਹਿਜ਼ ਐਗਜ਼ਾਮੀਨੇਸ਼ਨ 'ਚ ਨਾ ਬੈਠਣ ਦੇਣਾ, ਉਹਨੂੰ ਵਿਕਟਮਾਈਜ਼ ਕੀਤਾ ਗਿਆ ਪ੍ਰਿੰਸੀਪਲ ਵੱਲੋਂ ਔਰ ਰਜਿਸਟਰਾਰ ਵੱਲੋਂ ਖਾਸ ਤੌਰ ਤੇ। ਇਹ ਬਹੁਤ ਹੀ ਅਫਸੋਸਨਾਕ ਗੱਲ ਆ। ਮੈਂ ਉੱਥੇ ਉਹਨਾਂ ਦੇ ਉਸ ਅ, ਧਰਨੇ ਦੇ ਵਿੱਚ ਵੀ ਅਸੀਂ ਸ਼ਮੂਲੀਅਤ ਕਰਾਂਗੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਵੱਲੋਂ ਔਰ ਉੱਥੇ ਵੀ ਅਸੀਂ ਇਨਸਾਫ ਦੀ ਮੰਗ ਕਰਾਂਗੇ। ਔਰ ਨਾਲ ਨਾਲ ਇਹ ਵੀ ਕਹਿਣਾ ਬਣਦਾ ਵਾ ਕਿ ਇਹ ਜਿਹੜੇ ਕੈਂਪਸਸ ਨੇ, ਜਿਹੜੀਆਂ ਐਜੂਕੇਸ਼ਨ ਦੇ ਅਦਾਰੇ ਨੇ, ਇੱਥੇ ਐਜੂਕੇਸ਼ਨ ਤੇ ਫੋਕਸ ਜ਼ਿਆਦਾ ਰਹਿਣਾ ਚਾਹੀਦਾ ਵਾ। ਔਰ ਜਿਹੜਾ ਅੱਜ ਇੰਡੀਆ ਦਾ ਇੱਕ ਰਵਾਇਤ ਜੀ ਬਣ ਗਈ ਆ, ਇੱਕ ਇੱਕ ਅ, ਜਿੰਨੇ ਯੂਨੀਵਰਸਿਟੀਜ਼ ਦੇ ਕੈਂਪਸਸ ਨੇ, ਅਨਫੋਰਚੂਨੇਟਲੀ ਜਿਹੜੀ ruling party at the national level, they are trying trying to saffronize all institutions you know from top to bottom. ਇਸ।